ਕਿਹਾ ਹੀ ਨਹੀਂ ਵੀ ਸਾਡਾ ਦੇਸ਼ ਭਾਰਤ ਹੈ, ਸਾਡਾ ਦੇਸ਼ ਪੰਜਾਬ ਸੀ। ਤੁਹਾਨੂੰ ਮੈਂ ਕੁਛ ਨਾ ਪੜ੍ਹ ਕੇ ਸੁਣਾਉਣਾ ਆਪਣੇ। ਹਾਂ, ਸਾਡਾ ਦੇਸ਼ ਕਿਹੜਾ ਸੀ? ਸ਼ਾਹ ਮੁਹੰਮਦ ਨੇ ਲਿਖਿਆ ਨਾ ਜੰਗਨਾਮਾ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋ ਦੇਸ਼ ਹਨ, ਠੀਕ ਹੈ, ਕੋਈ ਓਹਲਾ ਹੀ ਨਹੀਂ ਉੱਥੇ। ਉਦੋਂ ਬਾਅਦ ਕਾਦਰ ਯਾਰ ਹੈ, ਬੜਾ ਵੱਡਾ ਸ਼ਾਇਰ ਹੈ, ਜੀ। ਉਹਨੇ ਹਰੀ ਸਿੰਘ ਨਲੂਏ ਬਾਰੇ ਜਿਹੜੀ ਸੀਹਰਫ਼ੀ ਲਿਖੀ ਹੈ, ਬਿਗਲ ਵੱਜਾ ਹੈ ਮੁਲਕ ਪੰਜਾਬ ਅੰਦਰ, ਦਿਨ ਰਾਤ ਨਾ ਕਿਤੇ ਮੁਕਾਮ ਕਰਨਾ। ਸੋ ਉੱਥੇ ਮੁਲਕ ਕਿਹੜਾ ਹੈ? ਉਹ ਪੰਜਾਬ ਹੈ। ਇਹ ਕਾਦਰ ਯਾਰ ਕਹਿੰਦਾ। ਫਿਰ ਉਸ ਤੋਂ ਬਾਅਦ ਕਵੀ ਮਟਕ ਹੈ, ਉਹ ਕਹਿੰਦਾ, ਦੋ ਮੁਲਕ ਮਾਲਕ ਬਹਾਦਰ ਜਵਾਂ, ਦੋ ਸ਼ਹਿਨਸ਼ਾਹ ਅਦਾਲਤ ਨਿਸ਼ਾਂ। ਪੰਜਾਬ ਤੇ ਹਿੰਦੁਸਤਾਨ, ਉਹ ਦੋ ਮੁਲਕ ਕਹਿ ਰਿਹਾ ਉਦੋਂ। ਫਿਰ ਵਾਰਿਸ ਸ਼ਾਹ, ਵਾਰਿਸ ਸ਼ਾਹ ਕਹਿੰਦਾ, ਸੁਰਮਾ ਨੈਣਾਂ ਦੀ ਧਾਰ ਵਿੱਚ ਖੁੱਭ ਰਹਿਆ, ਚੜ੍ਹਿਆ ਹਿੰਦ ਤੇ ਕਟਕ ਪੰਜਾਬ ਦਾ ਜੀ। ਕਿੰਨੀ ਕਲੀਅਰ ਕੱਟ ਹੈ। ਸੋ ਇਹ ਵਾਰਿਸ ਸ਼ਾਹ ਕਹਿੰਦਾ। ਹੁਣ ਪ੍ਰੋਫੈਸਰ ਮੋਹਨ ਸਿੰਘ ਦੀ ਜਿਹੜੀ ਦੇਸ਼ ਪਿਆਰ ਕਵਿਤਾ ਹੈ, ਵਾਗਾਂ ਛੱਡ ਦੇ ਹੰਝੂਆਂ ਵਾਲੀਏ ਨੀ, ਪੈਰ ਧਰਨ ਦੇ ਮੈਨੂੰ ਰਕਾਬ ਉੱਤੇ, ਮੇਰੇ ਦੇਸ਼ ਤੇ ਬਣੀ ਹੈ ਭੀੜ ਭਾਰੀ, ਟੁੱਟ ਪਏ ਨੇ ਵੈਰੀ ਪੰਜਾਬ ਉੱਤੇ। ਸਰੂੰ ਵਰਗੀ ਜਵਾਨੀ ਕੀ ਮੈਂ ਫੂਕਣੀ ਹੈ, ਬਹਿ ਗਏ ਭੂੰਡ ਜਿਹੇ ਆ ਕੇ ਗੁਲਾਬ ਉੱਤੇ। ਇਹ